ਫਗਵਾੜਾ ਨਜ਼ਦੀਕ ਪਿੰਡ ਪਾਂਸ਼ਟਾ ਵਿਖੇ ਇੱਕ ਬਰਤਨ ਸਟੋਰ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਕੇ ਤਕਰੀਬਨ 2,80,000 ਰੁਪਏ ਚੋਰੀ ਕਰ ਲਏ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੁਕਾਨ ਦੇ ਮਾਲਕ ਦਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਪਿੰਡ ਪਾਂਸ਼ਟਾ ਵਿਖੇ ਸਥਿਤ ਹੈ ਅਤੇ ਜਦੋਂ ਉਹ ਸ਼ਾਮੀ ਦੁਕਾਨ ਬੰਦ ਕਰਕੇ ਆਪਣੇ ਘਰ ਚਲੇ ਗਏ ਸਨ ਤਾਂ ਚੋਰਾਂ ਨੇ ਰਾਤ ਸਮੇਂ ਉਹਨਾਂ ਦੀ ਦੁਕਾਨ ਤੇ ਧਾਵਾ ਬੋਲ ਕੇ ਲੱਖਾਂ ਦੀ ਚੋਰੀ ਕਰ ਲਈ ਅਤੇ ਦੁਕਾਨ ਅੰਦਰ ਰੱਖਿਆ ਸਮਾਨ ਖਿਲਾਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਇਸ ਸੰਬੰਧੀ ਪਾਂਸ਼ਟਾ ਚੌਂਕੀ ਨੂੰ ਸੂਚਿਤ ਕਰ ਦਿੱਤਾ ਹੈ। ਉਧਰ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਅਤੇ ਭਰੋਸਾ ਦਿਵਾਇਆ ਕਿ ਸੀਸੀਟੀਵੀ ਰਾਹੀਂ ਡੂੰਘਾਈ ਨਾਲ ਜਾਂਚ ਕਰਕੇ ਉਕਤ ਚੋਰਾਂ ਨੂੰ ਜਲਦ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ।
ਨਾਂ ਦਵਿੰਦਰ ਸਿੰਘ, ਪਿੰਡ ਪਾਂਸ਼ਟਾ ਜੀ।
ਹਾਂਜੀ। ਜੀ।
ਤਾਂ ਆਪਾਂ ਬਾਬਾ ਕਾਲੂ ਨਾਲ ਨਜ਼ਦੀਕ ਦੁਕਾਨ ਵਾ।
ਕਾਹਦੀ ਦੁਕਾਨ ਹੈ ਜੀ?
ਦੁਕਾਨ ਭਾਂਡਿਆਂ ਦੀ।
ਅੱਛਾ ਜੀ।
ਬਰਤਨ ਸਟੋਰ ਆ, ਹਾਂਜੀ।
ਜੀ, ਹਰਜਿੰਦਰ ਸਿੰਘ ਜੀ, ਕੀ ਮਾਮਲਾ ਹੈ ਜੀ?
ਮਾਮਲਾ ਇਹ ਹੈ ਜੀ, ਅਸੀਂ ਕੱਲ੍ਹ ਦੁਕਾਨ ਖੋਲ੍ਹੀ, ਸ਼ਾਮੀ ਆਪਾਂ ਬੰਦ ਕਰਕੇ ਗਏ 8:30 ਵਜੇ।
ਠੀਕ ਹੈ ਜੀ।
ਕੱਲ੍ਹ ਮੈਂ ਪੈਸੇ ਕਢਾ ਕੇ ਲੈ ਕੇ ਸੀ ਬੈਂਕ ਦੇ ਵਿੱਚ, ਥੋੜ੍ਹੇ ਹੋਰ ਪਏ ਵੀ ਪੈਸੇ ਹੋਰ ਵੀ ਸੀ ਮੇਰੇ ਕੋਲ ਪਏ ਸੀ।
ਜੀ।
ਪਰਸੋਂ ਸਮਾਨ ਲੈ ਕੇ ਕੱਲ੍ਹ ਪੇਮੈਂਟ ਕਰਨੀ ਸੀ, ਕੱਲ੍ਹ ਸ਼ਾਮੀ ਆਇਆ ਨਹੀਂ ਬਾਬੂ ਜੀ।
ਜੀ।
ਬਾਬੂ ਜੀ ਆਏ ਨਹੀਂ ਹੈਗੇ, ਕੱਲ੍ਹ ਆਏ ਨਹੀਂ। ਮੈਂ ਕਿਹਾ ਚਲੋ ਸਵੇਰੇ ਕੈਸ਼ ਦੇ ਦੂੰਗਾ, ਇੱਦਾਂ ਮੈਂ ਪੇਮੈਂਟ ਚੱਕੀ, ਇੱਦਾਂ ਮੈਂ ਵਿੱਚੇ ਗੱਲੇ ਡਰੋਅ ਵਿੱਚ ਰੱਖਤੀ।
ਠੀਕ ਹੈ ਜੀ।
ਡਰੋਅ ਦੇ ਰੱਖਣ ਤੋਂ ਬਾਅਦ ਕੀ ਹੋਇਆ ਜੀ, ਜਦੋਂ ਮੈਂ ਸਵੇਰੇ ਰਾਤੀ 8:30 ਵਜੇ ਦੁਕਾਨ ਬੰਦ ਕੀਤੀ, ਸਵੇਰੇ ਦੁਕਾਨ ਖੋਲ੍ਹਣ ਲੱਗਾ ਜੀ, ਜਦੋਂ ਡਰੋਅ ਦੇਖਿਆ ਸਾਰਾ ਉੱਪਰ ਉਹ ਛੱਤ ਪਾੜੀ ਹੋਈ ਪਈ ਸੀ।
ਜੀ।
ਡਰੋਅ ਸਾਰੇ ਖਾਲੀ, ਸਾਰੇ ਡਾਕੂਮੈਂਟ, ਸਾਰਾ ਸਾਰਾ ਆਈਡੀ ਪ੍ਰੂਫ ਸਭ ਸਭ ਟੋਟਲੀ ਘੱਟੋ ਘੱਟ 2.5-3 ਲੱਖ ਰੁਪਏ ਦਾ ਸਾਰਾ।
ਜੀ। ਟੋਟਲ ਕਿੰਨੇ ਕੁ ਤੱਕ ਨੁਕਸਾਨ ਹੋਇਆ ਜੀ ਤੁਹਾਡਾ?
2,80,000, 70-80 ਹਜ਼ਾਰ ਵਿੱਚ, ਹਾਂਜੀ। ਹਾਂਜੀ, ਕੱਲ੍ਹ ਦੀ ਥੋੜ੍ਹੀ ਵਿੱਚ ਸੇਲ ਪਾਈ ਨੇ ਆਪਾਂ, ਹਾਂਜੀ।
2,80,000 ਦੇ ਕਰੀਬ। ਤੇ ਇਹ ਆਪਣੇ ਛੱਤ ਪਾੜ ਕੇ ਅੰਦਰ ਐਂਟਰ ਹੋਏ ਆ ਜੀ?
ਛੱਤ ਪਾੜ ਕੇ, ਹਾਂਜੀ ਹਾਂਜੀ।
ਤੇ ਕੋਈ ਕਿਸੇ ਤੇ ਸ਼ੱਕ ਜੀ?
ਸ਼ੱਕ ਭਾਜੀ ਇੱਦਾਂ ਵਾ, 11 ਵਜੇ 44 ਮਿੰਟ ਦੇ ਕੈਮਰੇ 'ਚ ਆਏ ਆ, ਉਹਦੀ ਇਨਕੁਆਇਰੀ ਕੀਤੀ ਜਾਵੇ।
ਜੀ। ਜੀ।
ਹਾਂਜੀ।
ਤੇ ਮੌਕੇ ਤੇ ਪੁਲਿਸ ਵਾਲਿਆਂ ਨੂੰ ਦੱਸਿਆ ਤੁਸੀਂ ਜੀ?
ਹਾਂਜੀ, ਦੱਸਿਆ, ਮੌਕੇ 'ਤੇ ਪੁਲਿਸ ਸਾਹਿਬ ਆਏ ਸੀ, HSO H H S HO ਸਾਹਿਬ ਆਏ ਸੀ, ਹਾਂਜੀ, ਮੌਕੇ 'ਤੇ, ਹਾਂਜੀ।
SHO ਸਾਹਿਬ ਆਏ ਆ? ਜੀ। ਜੀ।
ਉਹਨਾਂ ਨੇ ਇਨਕੁਆਇਰੀ ਕੀਤੀ, ਕੈਮਰੇ ਚੈੱਕ ਕਰਾਏ।
ਜੀ।
ਇੱਕ ਕੈਮਰਾ ਲੱਗਾ ਬਾਬਾ ਕਰਨ ਨਜ਼ਦੀਕ, ਉਹ ਚੈੱਕ ਕਰਨਾ ਵਾ, ਬੰਦਾ ਗਿਆ ਪਤਾ ਲੱਗ ਰਿਹਾ ਲੋਈ 'ਚ ਲਈ ਉਹ ਆ, ਬੁੱਕਲ ਮਾਰੀ ਉਹ ਆ।
ਜੀ। ਜੀ।
ਹਾਂਜੀ।
ਤੇ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
2.5-3 ਲੱਖ ਦੇ ਵਿੱਚ, ਹਾਂਜੀ।
2.5-3 ਦੇ ਵਿੱਚ ਵਿੱਚ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਇਨਸਾਫ ਕੀਤਾ ਜਾਵੇ, ਜਿਹੜੇ ਬੰਦੇ ਫੜੇ ਹੋਏ ਚੋਰੀ ਕੀਤੀ ਉਹਦਾ ਕਾਰਵਾਈ ਕੀਤੀ ਜਾਵੇ, ਹਾਂਜੀ।
ਕਾਰਵਾਈ ਕੀਤੀ ਜਾਵੇ।
ਅਸੀਂ ਉਹੀ ਕਮਾਉਣਾ ਉਹੀ ਖਾਣਾ।
ਤੇ ਪਹਿਲਾਂ ਵੀ ਕੋਈ ਇੱਥੇ ਪਾਂਸ਼ਟੇ ਦੇ ਵਿੱਚ ਚੋਰੀ ਹੋਈ ਹੈ ਕਿ ਇਹ ਪਹਿਲੀ ਚੋਰੀ ਹੈ ਜੀ?
ਇਹ ਚੋਰੀਆਂ ਇੱਥੇ ਪਹਿਲਾਂ ਵੀ ਹੋਈਆਂ ਜੀ।
ਜੀ।
ਹਾਂਜੀ।
ਕੋਈ ਫੜ ਹੋਇਆ ਹਜੇ ਤੱਕ ਜੀ?
ਬੰਦਾ ਹਾਲੇ ਤੱਕ ਨਹੀਂ।
ਕੋਈ ਨਹੀਂ ਫੜ ਹੋਇਆ ਜੀ।
ਬਾਕੀ ਪਤਾ ਨਹੀਂ ਅੰਕਲ, ਆਪਾਂ ਤਾਂ ਸਵੇਰ ਤੋਂ ਲੈ ਸ਼ਾਮ ਤੱਕ ਕੰਮ ਆਏ, ਸ਼ਾਮ 8:30 ਵਜੇ ਜਾਈਦਾ ਜੀ।
ਠੀਕ।
ਹਾਂਜੀ।
ASA Major Singh ji.
Panshta ਚੌਂਕੀ ਲੱਗੇ ਹੋਏ ਆ ਜੀ?
ਹਾਂਜੀ, ਚੌਕੀ ਪਾਂਸ਼ਟਾ ਜੀ।
ਸਰ, ਇੱਕ ਪਾਂਸ਼ਟੇ ਭਾਂਡੇ ਵਾਲੀ ਦੁਕਾਨ ਤੇ ਚੋਰੀ ਹੋਈ ਆ, ਇੱਕ ਮੌਕੇ ਤੇ ਗਏ ਤੁਸੀਂ, ਕੀ ਕਹਿਣਾ ਜੀ?
ਹਾਂਜੀ, ਸਵੇਰੇ ਮੌਕੇ 'ਤੇ ਸਾਨੂੰ ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਉਹ ਆਇਆ ਸੀ ਮੁੰਡੇ ਜਿਹਨਾਂ ਦੀ ਚੋਰੀ ਹੋਈ।
ਹਾਂਜੀ।
ਅਤੇ ਅਸੀਂ ਗਏ ਮੌਕੇ 'ਤੇ, SHO ਸਾਹਿਬ ਵੀ ਆ ਗਏ ਸੀਗੇ।
ਜੀ।
ਅਤੇ ਉਹਨਾਂ ਦੀ ਛੱਤ ਪਾੜੀ ਸੀ ਉੱਤੋਂ।
ਜੀ।
ਅਤੇ ਗੱਲੇ ਕੱਢ ਕੇ ਬਾਹਰ ਰੱਖੇ ਸੀਗੇ।
ਜੀ।
ਉਹਨਾਂ ਦੇ ਕਹਿਣ ਮੁਤਾਬਕ ਬਈ 2-2.5 ਲੱਖ ਰੁਪਇਆ ਲੈ ਗਏ ਸਾਡਾ।
ਜੀ।
ਅਤੇ ਅਸੀਂ ਦੇਖਿਆ ਨਹੀਂ ਵੈਸੇ, ਕੈਮਰੇ ਚੈੱਕ ਕਰ ਰਹੇ ਹਾਂ ਸਾਰੇ ਪਿੰਡ ਦੇ।
ਜੀ।
ਅਤੇ ਛਾਣਬੀਣ ਕਰ ਰਹੇ ਹਾਂ।
ਜੀ।
ਅਤੇ ਜੇ ਕੋਈ ਪਤਾ ਲੱਗਿਆ ਕਾਰਵਾਈ ਕੀਤੀ ਜਾਊਗੀ।
ਤੇ ਕੋਈ ਕੈਮਰਿਆਂ ਦੇ ਵਿੱਚ ਕੋਈ ਲੱਗਾ ਪਤਾ ਜੀ, ਕੋਈ ਚੈੱਕ ਕਰਨ ਤੇ?
ਨਹੀਂ ਜੀ, ਹਜੇ ਕੁਛ ਖਾਸ ਨਹੀਂ। ਇੱਕ ਬੰਦਾ ਦੱਸਿਆ ਸੀ, ਕਾਲੀ ਜਿਹੀ ਲੋਈ ਲਈ ਸੀ ਅਤੇ ਉਹ ਚਿਹਰਾ ਨਹੀਂ ਪਛਾਣ ਹੋਇਆ ਜੀ ਕੋਈ ਵੀ, ਮੂੰਹ ਲੁਕੋਇਆ ਗਿਆ ਸੀ।
ਜੀ। ਜੀ।